ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ, ਡੇਰਾ ਬੱਸੀ ਤੋਂ ਸੀ, ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਤੇ ਉਹ ਰੋਣ ਲੱਗ ਗਈਆਂ। ਉਹ ਕਹਿੰਦੀਆਂ ਵੀ ਅਸੀਂ ਫਾਇਰ ਡਿਪਾਰਟਮੈਂਟ 'ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ, ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ, ਸਾਡੇ ਬਹੁਤ ਵਧੀਆ ਨੰਬਰ ਆ ਗਿਆ, ਪਰ ਉਹ ਕਹਿੰਦੀ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ 'ਚ ਅਸੀਂ ਫੇਲ ਹੋ ਗਏ ਹਾਂ। ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਹਾਂ? ਉਹ ਕਹਿੰਦੇ ਜੀ ਪਤਾ ਨਹੀਂ ਕਿੱਦੋਂ ਦੇ ਰੂਲ ਬਣਾਏ ਹੋਏ ਨੇ ਕਿ ਸੱਠ ਕਿਲੋ ਦੀ ਬੋਰੀ ਮੁੰਡਾ ਵੀ ਚੱਕ ਕੇ ਦਿਖਾਊਗਾ, ਫਿਰ ਭੱਜੂਗਾ, ਸੱਠ ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ ਜੀ। ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ ਸੱਠ ਕਿਲੋ ਦੀ ਬੋਰੀ ਚੱਕਣੀ ਹੈ, ਤੇ ਵਾਈ ਓਨਲੀ ਸੱਠ ਕਿਲੋ ਹੀ ਫਿਰ? ਇਹ ਕਿਹਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ, ਜੇ ਕੋਈ ਅੱਗ ਲੱਗ ਗਈ, ਅੰਦਰ ਸੱਠ ਕਿਲੋ ਦਾ ਹੀ ਬੰਦਾ ਬੈਠਾ ਹੋਊਗਾ ਬਸ। ਜੇ ਪਹਿਲਾਂ ਸੱਤਰ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ, ਜੇ ਅੱਸੀ ਦਾ ਹੋਇਆ ਫਿਰ ਕੀ ਕਰੋਗੇ ਜੀ? ਸੋ ਕੱਲੀ ਥੋੜੀ ਜਾਊਗੀ ਉਹ ਕੁੜੀ, ਜੇ ਕੋਈ ਐਮਰਜੈਂਸੀ ਇਦਾਂ ਦੀ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਫ ਮੈਂਬਰ, ਕੁਲੀਗ ਮੈਂਬਰ ਹੋਣਗੇ। ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ। ਅੱਜ ਕੱਲ੍ਹ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਰੂਲ ਐਂ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ। ਸੋ ਅਸੀਂ ਉਹਨਾਂ ਦੇ ਜਿਹੜੇ ਨੋਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਹਾਂ ਤੇ ਕੁੜੀਆਂ ਲਈ ਚਾਲੀ ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹ ਬਦਲ ਰਹੇ ਹਾਂ। ਤੇ ਪਹਿਲੀ ਵਾਰ ਹੋਊਗਾ ਸਰ, ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ।